ਕਿ ਬਹੁ ਗਿਣਤੀ ਦੇ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਜਿਹੜੇ ਮੈਂਬਰ ਨੇ, ਆਗੂ ਸਹਿਬਾਨ ਨੇ, ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਧਰਨਾ ਲਗਾ ਕੇ ਬੈਠੇ ਨੇ।
ਸਰ, ਅਸੀਂ ਬੋਲੀ ਦੇ ਸੰਬੰਧ 'ਚ ਜਿਹੜੀ ਡੰਮੀ ਕਰਾਈ ਗਈ ਹੈ ਪੰਚਾਇਤ ਵੱਲੋਂ ਤੇ ਉਹਦੇ ਵਿਰੋਧ 'ਚ ਖੜੇ ਹੋਏ ਹਾਂ। ਲੋਕ ਸਾਂਝੀ ਖੇਤੀ ਕਰਨੀ ਚਾਹੁੰਦੇ ਸੀ, ਦੋ ਦੋ ਚਾਰ ਚਾਰ ਡੰਗਰ ਨੇ, ਉਹਨਾਂ ਦੀ ਉਪਜੀਵਿਕਾ ਜਿਹੜੀ ਉਹ ਡੰਗਰਾਂ ਤੇ ਹੀ ਆ, ਦੁੱਧ ਤੇ ਹੀ ਆ। ਤੇ ਉਹ ਸਾਂਝੀ ਖੇਤੀ ਕਿਸੇ ਨੂੰ 10-10 ਵਿਸਵੇ ਜਗ੍ਹਾ ਆਉਂਦੀ ਸੀਗੀ, ਉਹ ਉਵੇਂ ਕਰਨਾ ਚਾਹੁੰਦੇ ਸੀਗੇ। ਅਸੀਂ ਉਹਨਾਂ ਕੋਲੇ ਆਪਦਾ ਪੁਆਇੰਟ ਰੱਖਿਆ ਤੇ ਪਰ ਉਹ ਸ਼ਾਇਦ ਕਿਸੇ ਈਗੋ ਜਾਂ ਮਤਲਬ ਕਈ ਤਰ੍ਹਾਂ ਦੀ ਚੀਜ਼ਾਂ ਸੀਗੀਆਂ, ਉਹ ਇਸ ਵਾਰ ਨਹੀਂ ਚਾਹੁੰਦੇ ਸੀਗੇ ਵੀ ਇਹਨਾਂ ਨੂੰ ਜ਼ਮੀਨ ਮਿਲੇ। ਉਹਨਾਂ ਨੇ ਆਪਦੇ ਵੱਲੋਂ ਤਿਆਰ ਕਰਕੇ ਸਾਰਾ ਕੁਝ ਤਿੰਨ ਬੰਦੇ ਖੜੇ ਕਰਕੇ ਬੋਲੀ, ਡੰਮੀ ਬੋਲੀ ਦੇ ਦਿੱਤੀ। ਸਾਨੂੰ ਉਹਨਾਂ ਨੇ ਸਾਰਿਆਂ ਨੂੰ ਬਾਹਰ ਕੱਢ ਕੇ ਆਪਦੇ ਤਿੰਨ ਬੰਦੇ ਖੜੇ ਕਰਕੇ ਅੰਦਰੋਂ ਕੁੰਡੀ ਲਾ ਕੇ ਬੋਲੀ ਕਰਵਾਤੀ, ਆਪਣੇ ਵੱਲੋਂ ਡੰਮੀ ਬੋਲੀ ਕਰਵਾਤੀ। ਕੱਲ ਥੋੜਾ ਕੰਟਰੋਲ ਚ ਰਹੇ, ਆਮ ਤੌਰ ਤੇ ਤਾਂ ਉਹ ਬੋਲਦੇ ਹੀ ਨੇ, ਜਾਤੀ ਸੂਚਕ ਸ਼ਬਦ ਵੀ ਬੋਲਦੇ ਨੇ।
ਤੇ ਮੇਰੀ ਮਤਲਬ ਚਲੋ ਉਹ ਗੱਲ ਤੇ ਉਹਨਾਂ ਨਾਲ ਕਾਫੀ ਬਹਿਸ ਹੋਈ ਵੀ ਯਾਰ ਤੁਸੀਂ ਇਹ ਪਿੰਡ ਦੇ ਵਿੱਚ ਆ ਵਿਵਾਦ ਖੜਾ ਨਾ ਕਰੋ ਜਾਤ ਪਾਤ ਨੂੰ ਲੈ ਕੇ, ਵੀ ਆਪਾਂ ਇੰਨਾ ਵਧੀਆ ਰਲ ਮਿਲ ਕੇ ਰਹਿੰਦੇ ਆ ਸਾਰੇ, ਵੀ ਵਧੀਆ ਰਹੋ। ਚਲ ਮੇਰੇ ਕਹਿਣ ਤੇ ਜੀ ਉਹਨਾਂ ਨੇ ਗੇਟ ਖੋਲ੍ਹ ਤੇ ਅੰਦਰ ਬਹਿ ਗਏ ਅਸੀਂ ਆ ਕੇ ਸਾਰਾ ਕੁਝ। ਉਸ ਤੋਂ ਬਾਅਦ ਅਸੀਂ ਫੇਰ ਬਦਤਮੀਜ਼ੀ ਤੇ ਸ਼ੁਰੂ ਹੋ ਗਿਆ ਕੰਮ। ਫਿਰ ਸੈਕਟਰੀ ਸਾਹਿਬ ਆਏ, ਉਹਨਾਂ ਨਾਲ ਬਹੁਤ ਮਿਸਬਿਹੇਵ ਕੀਤਾ ਇਹਨਾਂ ਨੇ, ਐਸੇ ਜੀ ਤੁਸੀਂ ਆਹ ਲਿਖੋ, ਆਹ ਲਿਖ ਕੇ ਦਿਓ। ਜਿਹੜੇ ਬੰਦੇ ਹੁਣ ਧਰਨੇ ਦੇ ਰਹੇ ਨੇ ਉਹਨਾਂ ਨੂੰ ਪੁੱਛ ਕੇ ਦੇਖਿਓ ਵੀ ਜਦੋਂ ਉਹਨਾਂ ਨੂੰ ਕਦੇ ਕਿਸੇ ਦੀ ਚੀਜ਼ ਦੀ ਲੋੜ ਹੁੰਦੀ ਆ ਮੇਰੇ ਕੋਲੇ ਆਉਂਦੇ ਨੇ, ਤਾਂ ਮੈਂ ਉਹਨਾਂ ਨੂੰ ਕਦੇ ਕਿਸੇ ਚੀਜ਼ ਤੋਂ ਜਵਾਬ ਦਿੱਤਾ? ਹੁਣ ਉਹ ਜਿਹੜੇ ਉੱਥੇ ਧਰਨਾ ਲਾਉਂਦੇ ਨੇ ਦੋ ਚਾਰ ਪਰਿਵਾਰ ਨੇ, ਬਾਕੀ SC ਭਾਈਚਾਰੇ ਦੇ ਮੈਨੂੰ ਫੋਨ ਆ ਰਹੇ ਨੇ ਮੇਰੇ ਪਿੰਡ ਤੋਂ ਹੀ। ਉਹ ਮਤਲਬ ਸਾਡੇ ਨਾਲ ਬਹੁਤ ਜ਼ਿਆਦਾ SC ਭਾਈਚਾਰਾ ਸਾਡੇ ਨਾਲ ਵੀ ਜੁੜਿਆ ਪਿਆ। ਮੈਨੂੰ ਉਹ ਵੀ ਉਹੀ ਨੇ, ਸਾਰੇ ਇੱਕੋ ਨੇ ਮੈਨੂੰ। ਪਰ ਜਿਹੜਾ ਕੱਲ ਉਹਨਾਂ ਨੇ ਮਾਹੌਲ ਕ੍ਰੀਏਟ ਕੀਤਾ, ਉੱਥੇ ਪੰਚਾਇਤ ਅਫਸਰਾਂ ਦੇ ਆ ਕੇ ਸੋਟੀਆਂ ਵੀ ਮਾਰੀਆਂ ਨੇ, ਉਹ ਤੁਹਾਨੂੰ ਅਸੀਂ ਬਕਾਇਦਾ ਵੀਡੀਓ ਵੀ ਦਵਾਂਗੇ ਤੇ ਤੁਹਾਨੂੰ ਫੋਟੋਗ੍ਰਾਫ ਵੀ ਦਵਾਂਗੇ, ਸਾਰਾ ਕੁਝ ਦਵਾਂਗੇ ਵੀ ਉਹਨਾਂ ਦੇ ਅਸੀਂ ਕਿਵੇਂ ਉਹਨਾਂ ਨੂੰ ਸਾਰਿਆਂ ਨੂੰ ਮੂਹਰੇ ਹੋ ਕੇ ਅਸੀਂ ਬਚਾਇਆ ਵੀ ਉਹਨਾਂ ਦੇ ਕੋਈ ਸੱਟ ਫੇਟ ਨਾ ਲੱਗੇ।
PUBLIC VOICE ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਜੇਕਰ ਭਾਰਤੀ ਸੰਵਿਧਾਨ ਦੀ ਗੱਲ ਕੀਤੀ ਜਾਵੇ ਤਾਂ ਭਾਰਤ ਦੇ ਹਰੇਕ ਨਾਗਰਿਕ ਨੂੰ ਜੋ ਸੰਵਿਧਾਨ ਦੇ ਵਿੱਚ ਉਹਨਾਂ ਨੂੰ ਛੋਟਾਂ ਦਿੱਤੀਆਂ ਹੋਈਆਂ ਨੇ, ਉਹਨਾਂ ਦੇ ਅਧਿਕਾਰ ਨੇ, ਉਹ ਸਾਰਿਆਂ ਲਈ ਬਰਾਬਰ ਨੇ, ਭਾਵੇਂ ਅਮੀਰ ਹੈ ਭਾਵੇਂ ਗਰੀਬ ਹੈ, ਹਰ ਇੱਕ ਦੇ ਅਧਿਕਾਰ ਉਹ ਸੰਵਿਧਾਨ ਦੇ ਵਿੱਚ ਬਰਾਬਰ ਦਿੱਤੇ ਹੋਏ ਨੇ। ਤੇ ਦੱਸ ਦਈਏ ਮਾਮਲਾ ਪਿੰਡ Sekha ਦੇ ਵਿੱਚ ਖੜੇ ਆ ਇਸ ਵੇਲੇ, ਜ਼ਿਲ੍ਹਾ ਲੁਧਿਆਣਾ ਦਾ ਇਹ ਪਿੰਡ ਹੈ ਤੇ ਹਲਕਾ Payal ਦੇ ਅਧੀਨ ਆਉਂਦਾ ਹੈ। ਤੇ ਇੱਥੇ ਦਿਖਾ ਦਿੰਦੇ ਕਿ ਬਹੁਤ ਗਿਣਤੀ ਦੇ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਜਿਹੜੇ ਮੈਂਬਰ ਨੇ, ਆਗੂ ਸਹਿਬਾਨ ਨੇ, ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਧਰਨਾ ਲਗਾ ਕੇ ਬੈਠੇ ਨੇ। ਧਰਨਾ ਲਗਾਉਣ ਦਾ ਕਾਰਨ ਕੀ ਆ, ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਆ ਤੇ ਆਓ ਫਿਰ ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਮਨਦੀਪ ਜੀ, ਬਹੁਤ ਗਿਣਤੀ ਦੇ ਵਿੱਚ ਤੁਸੀਂ ਇੱਥੇ ਇਕੱਤਰ ਹੋਏ ਹੋ।
ਹਾਂਜੀ।
ਕੀ ਕਾਰਨ ਹੈ ਜੀ?
ਸਰ, ਅਸੀਂ ਬੋਲੀ ਦੇ ਸੰਬੰਧ 'ਚ ਜਿਹੜੀ ਡੰਮੀ ਕਰਾਈ ਗਈ ਹੈ ਪੰਚਾਇਤ ਵੱਲੋਂ ਤੇ ਉਹਦੇ ਵਿਰੋਧ 'ਚ ਖੜੇ ਹੋਏ ਹਾਂ। ਅਸੀਂ ਮਤਲਬ ਚਾਹੁੰਦੇ ਸੀਗੇ ਵੀ ਮਤਲਬ ਅਸੀਂ ਕਾਰਪੋਰੇਟ ਖੇਤੀ ਕਰਨੀ ਚਾਹੁੰਦੇ ਸੀਗੇ 97% ਲੋਕਾਂ ਦੀ। ਅਸੀਂ ਸਾਰਿਆਂ ਦੇ ਘਰੇ ਜਾ ਕੇ ਉਹਨਾਂ ਨੂੰ ਇਕੱਠੇ ਕੀਤਾ। ਲੋਕ ਸਾਂਝੀ ਖੇਤੀ ਕਰਨੀ ਚਾਹੁੰਦੇ ਸੀ, ਦੋ ਦੋ ਚਾਰ ਚਾਰ ਡੰਗਰ ਨੇ, ਉਹਨਾਂ ਦੀ ਉਪਜੀਵਿਕਾ ਜਿਹੜੀ ਉਹ ਡੰਗਰਾਂ ਤੇ ਹੀ ਆ, ਦੁੱਧ ਤੇ ਹੀ ਆ। ਤੇ ਉਹ ਸਾਂਝੀ ਖੇਤੀ ਕਿਸੇ ਨੂੰ 10-10 ਵਿਸਵੇ ਜਗ੍ਹਾ ਆਉਂਦੀ ਸੀਗੀ, ਉਹ ਉਵੇਂ ਕਰਨਾ ਚਾਹੁੰਦੇ ਸੀਗੇ। ਅਸੀਂ ਉਹਨਾਂ ਕੋਲੇ ਆਪਦਾ ਪੁਆਇੰਟ ਰੱਖਿਆ ਤੇ ਪਰ ਉਹ ਸ਼ਾਇਦ ਕਿਸੇ ਈਗੋ ਜਾਂ ਮਤਲਬ ਕਈ ਤਰ੍ਹਾਂ ਦੀਆਂ ਚੀਜ਼ਾਂ ਸੀਗੀਆਂ, ਉਹ ਇਸ ਵਾਰ ਨਹੀਂ ਚਾਹੁੰਦੇ ਸੀਗੇ ਵੀ ਇਹਨਾਂ ਨੂੰ ਜ਼ਮੀਨ ਮਿਲੇ। ਉਹਨਾਂ ਨੇ ਆਪਦੇ ਵੱਲੋਂ ਤਿਆਰ ਕਰਕੇ ਸਾਰਾ ਕੁਝ ਤਿੰਨ ਬੰਦੇ ਖੜੇ ਕਰਕੇ ਬੋਲੀ, ਡੰਮੀ ਬੋਲੀ ਦੇ ਦਿੱਤੀ।
ਜਿਹੜੀ ਤੁਸੀਂ ਕਹਿ ਰਹੇ ਹੋ ਬੋਲੀ ਹੋਈ ਹੈ, ਕਿੰਨੇ ਦਿਨ ਹੋ ਗਏ ਬੋਲੀ ਹੋਈ ਨੂੰ ਜੀ?
ਹਾਂਜੀ,
ਕਿੰਨੀ ਤਰੀਕ ਨੂੰ ਹੋਈ ਹੈ ਲਗਭਗ?
ਕੱਲ ਹੋਈ ਆ ਜੀ, ਪਿਛਲੇ ਕੱਲ
ਠੀਕ ਹੈ। ਤੇ ਤੁਹਾਡਾ ਧਰਨਾ ਕਦੋਂ ਤੋਂ ਚੱਲ ਰਿਹਾ ਫਿਰ?
14 ਤਰੀਕ ਨੂੰ। ਸਾਡਾ ਧਰਨਾ ਕੱਲ ਤੋਂ ਚੱਲ ਰਿਹਾ ਜੀ ਲਗਾਤਾਰ, 14 ਤਰੀਕ ਤੋਂ ਹੀ।
ਤੇ ਬੋਲੀ ਤੋਂ ਨਾ ਖੁਸ਼ ਹੋ?
ਹਾਂਜੀ, ਬਿਲਕੁਲ।
ਬੋਲੀ ਦੇ ਵਿੱਚ ਅਜਿਹਾ ਕੀ ਹੋ ਗਿਆ ਵੀ ਤੁਹਾਨੂੰ ਜਿਹੜਾ ਧਰਨਾ ਲਗਾਉਣਾ ਪੈ ਗਿਆ ਜੀ ਇੱਥੇ ਆ ਕੇ?
ਬੋਲੀ ਅਸਲ 'ਚ ਜੀ ਅਸੀਂ ਜਿਹੜਾ ਕਾਰਪੋਰੇਟ ਦਾ ਦੱਸਿਆ ਸੀਗਾ ਮਾਡਲ ਵੀ ਅਸੀਂ ਉਵੇਂ ਖੇਤੀ ਕਰਨੀ ਚਾਹੁੰਦੇ ਹਾਂ, ਸਾਨੂੰ ਉਹਨਾਂ ਨੇ ਸਾਰਿਆਂ ਨੂੰ ਬਾਹਰ ਕੱਢ ਕੇ ਆਪਦੇ ਤਿੰਨ ਬੰਦੇ ਖੜੇ ਕਰਕੇ ਅੰਦਰੋਂ ਕੁੰਡੀ ਲਾ ਕੇ ਬੋਲੀ ਕਰਵਾਤੀ, ਆਪਣੇ ਵੱਲੋਂ ਡੰਮੀ ਬੋਲੀ ਕਰਵਾਤੀ। ਇਹ ਚੀਜ਼ ਤੋਂ ਨਾ ਖੁਸ਼ ਹਾਂ ਅਸੀਂ।
ਤੇ ਕੱਲ ਵਿਵਾਦ ਵੀ ਹੋਇਆ ਇਸ ਗੱਲ ਨੂੰ ਲੈ ਕੇ ਕੋਈ ਜੀ?
ਹਾਂਜੀ, ਵਿਵਾਦ ਵੀ ਹੋਇਆ। ਉਹਨਾਂ ਦੇ ਬਕਾਇਦਾ 4-5 ਮੁੰਡੇ ਸੀਗੇ ਜਿਹੜੇ ਉਹ ਸਿਰਫ ਇਸੇ ਕਰਕੇ ਖੜੇ ਸੀਗੇ ਜਿਨ੍ਹਾਂ ਨੇ ਵਿਵਾਦ ਹੀ ਪੈਦਾ ਕਰਨਾ ਸੀਗਾ, ਝਗੜਾ। ਸਾਡੇ ਵੱਲੋਂ ਬੀਬੀਆਂ ਸੀਗੀਆਂ, ਉਹਨਾਂ ਨੇ ਉਹਨਾਂ ਦੇ ਵਿੱਚ ਆ ਕੇ ਧੱਕਾ ਮੁੱਕੀ ਕੀਤੀ ਆ ਤੇ ਝੰਡੇ ਖੋਏ ਨੇ ਤੇ ਹੋਰ ਵੀ ਮਤਲਬ ਧੱਕੇ ਮਾਰੇ ਨੇ ਬੀਬੀਆਂ ਨੂੰ, ਜਾਤੀ ਵਿਤਕਰਾ ਕੀਤਾ ਉਹਨਾਂ ਨੇ। ਮਤਲਬ ਕੱਲ ਥੋੜਾ ਕੰਟਰੋਲ ਚ ਰਹੇ, ਆਮ ਤੌਰ ਤੇ ਤਾਂ ਉਹ ਬੋਲਦੇ ਹੀ ਨੇ, ਜਾਤੀ ਸੂਚਕ ਸ਼ਬਦ ਵੀ ਬੋਲਦੇ ਨੇ।
ਕਿਤੇ ਇਹ ਤਾਂ ਨਹੀਂ ਹੈਗਾ ਵੀ ਅੱਧਾ ਭਾਈਚਾਰਾ ਤੁਹਾਡਾ ਉਹਨਾਂ ਦੇ ਵੱਲ ਖੜਾ ਤੇ ਅੱਧਾ ਇੱਥੇ ਹੈ ਜੀ?
ਨਹੀਂ।
ਕਿੰਨੇ ਪਰਸੈਂਟ ਹੈ ਜਿਹੜਾ ਤੁਹਾਡਾ ਇੱਥੇ ਭਾਈਚਾਰਾ ਮੌਜੂਦ ਹੈ ਇਸ ਵੇਲੇ?
ਸਾਡੇ ਨਾਲ ਤੁਸੀਂ 95% ਭਾਈਚਾਰਾ ਮੰਨੋ ਨਾਲ ਹੀ ਆ, ਸਾਰੇ 95% ਘਰ ਸਾਡੇ ਨਾਲ ਹੀ ਨੇ। ਤੇ ਉਹ ਨਹੀਂ ਆ ਰਹੇ ਜਿਨ੍ਹਾਂ ਨੂੰ ਜਿਹੜੇ ਨਹੀਂ ਕਰ ਸਕਦੇ ਖੇਤੀ, ਉਹ ਬਾਹਰ ਹੀ ਨੇ, ਜਿਹੜੇ ਦੋ ਚਾਰ ਘਰ ਹੁੰਦੇ ਨੇ, ਪਰ ਜਿਹੜੇ ਲੋੜਵੰਦ ਨੇ ਉਹ ਸਾਰੇ ਹੈਗੇ ਨਾਲ ਹੀ ਨੇ, ਇਕੱਠੇ ਨੇ, ਇਕੱਠੀ ਖੇਤੀ ਕਰਨਾ ਚਾਹੁੰਦੇ ਨੇ ਸਾਰੇ ਉਹ।
ਤੇ ਕੀ ਲੱਗਦਾ ਵੀ ਤੁਹਾਡੇ ਨਾਲ ਧੱਕੇਸ਼ਾਹੀ ਹੋ ਰਹੀ ਹੈ ਇਸ ਵੇਲੇ?
ਹਾਂਜੀ, ਬਿਲਕੁਲ ਧੱਕੇਸ਼ਾਹੀ ਹੋਈ ਆ।
ਤੇ ਮੌਜੂਦਾ ਜਿਹੜੇ ਵਿਧਾਇਕ ਸਾਹਿਬ ਨੇ ਗੱਲ ਪਹੁੰਚਦੀ ਕੀਤੀ ਉਹਨਾਂ ਤੱਕ ਜਾਂ ਗੱਲ ਕੀਤੀ ਹੈ ਤੁਸੀਂ?
ਹਾਂਜੀ, ਅਸੀਂ ਉਹਨਾਂ ਕੋਲ ਗਏ ਸੀਗੇ ਆਪਦੀ ਗੱਲ ਦੱਸਣ, ਪਰ ਉਹ 10 ਮਿੰਟ ਬਹਿ ਕੇ ਉਹਨਾਂ ਨੂੰ ਆ ਕੇ ਇਹ ਸਰਪੰਚ ਸੀਗੇ ਜਿਹੜੇ ਸਾਡੇ ਪਿੰਡ ਦੇ ਮੌਕੇ ਤੇ ਪਹੁੰਚ ਗਏ, ਉਹਨਾਂ ਨੂੰ ਦੱਸਤਾ ਸਾਰਾ ਕੁਝ ਵੀ ਤੁਹਾਡੇ ਨਾਲ ਗੱਲ ਕਰਨ ਆਏ ਨੇ, ਤੇ ਉਹ MLA ਸਾਹਿਬ ਸਾਡੇ ਨਾਲ ਬਿਨਾਂ ਗੱਲ ਕੀਤੇ ਨਿਕਲ ਗਏ ਤੇ ਵਾਪਸ ਨਹੀਂ ਆਏ। ਅਸੀਂ ਉੱਥੇ ਘੱਟੋ ਘੱਟ ਕਿੰਨੇ ਘੰਟੇ, ਅਸੀਂ 4 ਘੰਟੇ ਉੱਥੇ ਵੇਟ ਕੀਤਾ, 4-5 ਘੰਟੇ ਉਹਨਾਂ ਦਾ, ਪਰ ਉਹ ਆਏ ਨਹੀਂ ਹੈਗੇ।
ਮਤਲਬ ਖਿਸਕ ਗਏ ਉੱਥੋਂ ਦਫ਼ਤਰ ਚੋਂ। ਅਸੀਂ ਉੱਥੇ ਨੋਟਿਸ ਵੀ ਲਾ ਕੇ ਆਏ ਹਾਂ ਆਪਣਾ, ਜੋ ਸਾਡੀਆਂ ਮੰਗਾਂ ਸੀਗੀਆਂ ਉਹਨਾਂ ਦੇ ਗੇਟ ਤੇ ਨੋਟਿਸ ਲਾਇਆ ਜਾਂਦਾ, ਪਰ ਉਹਨਾਂ ਨੇ ਕੋਈ ਮਤਲਬ ਸਾਡੇ ਨਾਲ ਕੋਈ ਕੰਟੈਕਟ ਨਹੀਂ ਕੀਤਾ ਹੈਗਾ।
ਕੀ ਲੱਗਦਾ ਵੀ ਧਨਾੜ ਵਰਗ ਦੇ ਵੱਲੋਂ ਹੁਣ ਫੇਰ ਧੱਕੇਸ਼ਾਹੀ ਹੋ ਰਹੀ ਹੈ ਜੀ?
ਹਾਂ ਜੀ ਹਾਂ, ਬਿਲਕੁਲ ਹੋ ਰਹੀ ਆ, ਲਗਾਤਾਰ ਹੀ ਹੋ ਰਹੀ ਆ।
ਇਹ ਜ਼ਮੀਨ ਕਿੰਨੀ ਹੈ ਜਿਹੜੀ, ਕੈਮਰਾ ਸਹਿਯੋਗੀ ਨੂੰ ਕਹੂੰਗਾ ਇੱਕ ਵਾਰੀ ਨਜ਼ਰ ਜ਼ਰੂਰ ਮਰਵਾ ਦੇਣ, ਜਿਸ ਜ਼ਮੀਨ ਦੇ ਉੱਤੇ ਇਹਨਾਂ ਨੇ ਧਰਨਾ ਲਗਾਇਆ ਹੋਇਆ। ਕਿੰਨੀ ਕੁ ਜ਼ਮੀਨ ਹੈ ਜੀ ਇਹ?
5 ਕਿੱਲੇ। 5 ਕਿੱਲੇ ਹਾਂਜੀ।
5 ਕਿੱਲੇ ਨੇ। ਠੀਕ ਹੈ।
ਇਹ 33% ਦੇ ਹਿਸਾਬ ਨਾਲ 5 ਕਿੱਲੇ ਨੇ ਜੀ, ਜਿਹੜੀ SC ਵਰਗ ਦੇ ਹਿੱਸੇ 'ਚ ਆਉਂਦੀ।
ਜੋ ਤੁਹਾਡੇ Sc ਭਾਈਚਾਰੇ ਨੂੰ ਆ ਰਹੀ ਹੈ।
ਹਾਂ, ਜਿਹੜੀ ਹਿੱਸੇ ਚ ਆਉਂਦੀ ਆ ਵਾਹੁਣ ਵਾਸਤੇ।
ਮਤਲਬ ਟੋਟਲ 15 ਤੋਂ 20 ਕਿੱਲੇ ਹੈਗੀ ਹੈ ਜੀ?
ਹਾਂਜੀ ਹਾਂਜੀ ਹਾਂਜੀ, ਹੈਗੀ ਆ ਨਾ, ਹੈਗੀ ਆ ਜੀ, ਹਾਂ।
ਜੀ। ਤੇ ਹੁਣ ਜੇ ਨਹੀਂ ਤੁਹਾਡੀ ਗੱਲਬਾਤ ਸੁਣੀ ਜਾਂਦੀ ਸਰਕਾਰੀ ਦਰਬਾਰੇ, ਤਾਂ ਤੁਹਾਡੇ ਵੱਲੋਂ ਸੰਘਰਸ਼ ਨੂੰ ਕੀ ਰੂਪ ਦਿੱਤਾ ਜਾਊਗਾ?
ਅਸੀਂ ਇਹਨੂੰ ਹੋਰ ਤਿੱਖਾ ਕਰਾਂਗੇ ਤੇ ਉਹ ਜਿਹੜੇ ਹੋਰ ਉੱਚ ਅਧਿਕਾਰੀ ਨੇ ਉਹਨਾਂ ਤੱਕ ਵੀ ਆਪਦੀ ਗੱਲ ਲੈ ਕੇ ਜਾਵਾਂਗੇ ਤੇ ਇਹਨੂੰ ਵੱਡੇ ਲੈਵਲ ਤੇ ਲੈ ਕੇ ਜਾਵਾਂਗੇ, ਕਿਉਂਕਿ ਇਹ ਧੱਕੇਸ਼ਾਹੀ ਹੈ ਜਿਹੜੀ ਇਹ ਮਤਲਬ ਜਾਤੀਵਾਚਕ ਤੌਰ ਤੇ ਸਾਡੇ ਨਾਲ ਮਤਲਬ ਵਿਤਕਰਾ ਹੋਇਆ। ਇਹ ਅੱਜ 2025 ਚੱਲਦਾ, ਇਹ ਐਵੇਂ ਹੋਣਾ ਨਹੀਂ ਚਾਹੀਦਾ। ਇਹ ਹੁਣ ਵੀ ਮਤਲਬ ਲਗਾਤਾਰ ਉਹਨਾਂ ਦੇ ਮਨ 'ਚ ਇਹ ਚੀਜ਼ਾਂ ਚੱਲਦੀਆਂ ਨੇ ਤੇ ਉਹਦੇ ਕਰਕੇ ਇਹ ਸਾਰਾ ਕੁਝ ਹੋਇਆ। ਅਸਲ ਕਾਰਨ ਤਾਂ ਉਹੀ ਆ।
ਤੇ ਹੁਣ ਪਿੰਡ ਦੇ ਸਰਪੰਚ ਸਾਹਿਬ ਦਾ ਕੀ ਸਟੈਂਡ ਹੈ, ਕੀ ਕਹਿ ਰਹੇ ਨੇ ਉਹ?
ਉਹ ਤਾਂ ਆਪਦੇ ਬੰਦਿਆਂ ਨਾਲ ਖੜੇ ਨੇ, ਸਾਡੇ ਤਾਂ ਖਿਲਾਫ ਨੇ ਉਹ ਸਰਪੰਚ ਸਾਹਿਬ ਤਾਂ। ਸਾਨੂੰ ਤਾਂ ਉਹਨਾਂ ਨੇ ਬਾਹਰ ਕੱਢ ਕੇ ਕੁੰਡੀ ਲਾ ਕੇ ਬੋਲੀ ਕਰ ਲਈ। ਸਾਡੀ ਤਾਂ ਉਹ ਗੱਲ ਵੀ ਨਹੀਂ ਸੁਣੀ। ਬਾਰ-ਬਾਰ ਉਹਨਾਂ ਨੂੰ ਕਿਹਾ, ਤੁਹਾਨੂੰ ਜਿਹੜਾ ਮਤਲਬ ਦਿਖਾਇਆ, ਰੈਗੂਲੇਸ਼ਨ ਦਿਖਾਏ ਨੇ ਸਰਕਾਰ ਦੇ, ਪੁਆਇੰਟ ਆਊਟ ਕਰਕੇ ਉਹਨਾਂ ਨੂੰ ਬਾਰ-ਬਾਰ ਦਿਖਾਇਆ ਵੀ ਦੇਖੋ ਵੀ ਅਸੀਂ ਐਵੇਂ ਕਰਨਾ ਚਾਹੁੰਦੇ ਹਾਂ, ਅਸੀਂ ਸਾਂਝੀ ਖੇਤੀ ਕਰਨੀ ਚਾਹੁੰਦੇ ਹਾਂ, ਵੀ ਨਿਰਭਰ ਨੇ ਕਈ 25-30 ਪਰਿਵਾਰ ਨਿਰਭਰ ਨੇ ਖੇਤੀ ਦੇ ਡੰਗਰਾਂ ਦੇ ਹਰੇ ਚਾਰੇ ਵਾਸਤੇ। ਇਹ ਉਹਨਾਂ ਨੂੰ ਦੱਸਿਆ ਵੀ ਆ, ਪਰ ਉਹਨਾਂ ਨੇ ਸੁਣੀ ਨਹੀਂ ਗੱਲ। ਉਹ ਕਹਿੰਦੇ ਵੀ ਅਸੀਂ ਤਾਂ ਆਪਣੀ ਮਰਜ਼ੀ ਕਰਨੀ ਆ, ਤੁਸੀਂ ਕੁਛ ਕਰ ਲਓ ਚਾਹੇ।
ਤੇ ਸਰਪੰਚ ਸਾਹਿਬ ਦਾ ਕਹਿਣਾ ਸੀ?
ਹਾਂ, ਇਹ ਸਰਪੰਚ ਸਾਹਿਬ ਦਾ ਕਹਿਣਾ ਸੀ।
ਤੇ ਹੁਣ ਸੰਘਰਸ਼ ਨੂੰ ਕੀ ਰੂਪ ਦਵੋਗੇ ਫਿਰ ਜੇ ਤੁਹਾਡੀਆਂ ਮੰਗਾਂ ਨਾ ਮੰਨੀਆਂ?
ਅਸੀਂ ਇਹਨੂੰ ਵੱਡੇ ਪੱਧਰ ਤੇ ਲੈ ਕੇ ਜਾਵਾਂਗੇ, ਸੰਘਰਸ਼ ਨੂੰ ਤਿੱਖਾ ਕਰਾਂਗੇ, ਤੇਜ਼ ਕਰਾਂਗੇ ਤੇ ਲਗਾਤਾਰ ਰੱਖਾਂਗੇ ਜਿੰਨਾ ਚਿਰ ਸਾਡੀ ਗੱਲ ਨਹੀਂ ਸੁਣੀ ਜਾਂਦੀ।
ਬਹੁਤ ਬਹੁਤ ਸ਼ੁਕਰੀਆ ਜੀ। ਤੇ ਕਿਹਾ ਗਿਆ ਹੈ ਕਿ ਸੰਘਰਸ਼ ਨੂੰ ਥੋੜਾ ਹੋਰ ਤਿੱਖਾ ਕਰਾਂਗੇ। ਯੁੱਗ ਬਦਲ ਗਿਆ ਹੈ, ਤਕਰੀਬਨ ਜਿਹੜੀ 21ਵੀਂ ਸਦੀ ਚੱਲ ਰਹੀ ਹੈ, ਪਰ ਸੋਚ ਕਿਤੇ ਨਾ ਕਿਤੇ ਉਹੀ ਹੈ ਲੋਕਾਂ ਦੀ। ਧਨਾੜ ਵਰਗ ਦੇ ਵੱਲੋਂ ਹਲੇ ਵੀ ਜਿਹੜਾ ਗਰੀਬ ਪਰਿਵਾਰ ਨੇ ਉਹਨਾਂ ਦੇ ਨਾਲ ਧੱਕੇਸ਼ਾਹੀ ਕੀਤੀ ਜਾਂਦੀ ਹੈ। ਸ਼ਾਇਦ ਉਹ ਸੰਵਿਧਾਨ ਨੂੰ ਜਾਂ ਤਾਂ ਟਿੱਚ ਜਾਣਦੇ ਨੇ ਤੇ ਜਾਂ ਫਿਰ ਇਹਨਾਂ ਨੂੰ ਇਨਸਾਨ ਨਹੀਂ ਸਮਝਦੇ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਦੇਖਿਆ ਜਾਂਦਾ ਸੀ ਕਿ ਜੇਕਰ ਕਹਿ ਲਈਏ ਪਿਛੜੀਆਂ ਸ਼੍ਰੇਣੀਆਂ ਦੇ ਲੋਕਾਂ ਨੂੰ ਪੈਰ ਦੀ ਜੁੱਤੀ ਮੰਨਿਆ ਜਾਂਦਾ ਸੀ, ਪਰ ਲੋਕ ਜਾਗਰਤ ਹੋ ਗਏ, ਲੋਕ ਪੜ੍ਹ ਲਿਖ ਗਏ, ਆਪਣੇ ਹੱਕਾਂ ਨੂੰ ਮੰਗਣ ਦੇ ਲਈ ਜੇਕਰ ਆਵਾਜ਼ ਉਠਾਉਂਦੇ ਨੇ ਤਾਂ ਉਹਨਾਂ ਦੀ ਆਵਾਜ਼ ਹੈ ਜਿਹੜੀ ਉਹ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਕੁਝ ਲੇਡੀ ਵੀ ਮਾਤਾਵਾਂ ਸਾਡੇ ਨਾਲ ਮੌਜੂਦ ਨੇ। ਮਾਤਾ ਜੀ, ਕੀ ਨਾਮ ਹੈ ਤੁਹਾਡਾ ਜੀ?
ਰਾਜ ਕੌਰ ਆ ਜੀ।
ਤੇ ਤੁਸੀਂ ਕੀ ਚਾਹੁੰਦੇ ਹੋ, ਹੁਣ ਇੱਥੇ ਇਕੱਤਰ ਹੋਏ ਹੋ ਤੇ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਜੀ ਚਾਹੁੰਦੇ ਹਾਂ ਸਾਡਾ ਹੱਕ ਮਿਲਣਾ ਚਾਹੀਦਾ ਗਾ।
ਬਸ ਹੋਰ ਅਸੀਂ ਕੁਛ ਨਹੀਂ ਚਾਹੁੰਦੇ। ਸਾਡੇ ਨਾਲ ਧੱਕਾ ਹੁੰਦਾ ਗਾ, Sarpanch ਵੀ ਸਾਡੇ ਨਾਲ ਧੱਕਾ ਕਰ ਰਿਹਾ ਗਾ। ਸਾਡੇ ਨਾਲ ਜਿਹੜੇ Sarpanch ਦੇ ਛੱਡੇ ਹੋਏ ਨੇਗੇ ਬੰਦੇ, ਉਹ ਵੀ ਸਾਡੇ ਨਾਲ ਧੱਕਾ ਕਰਦੇ ਨੇਗੇ। ਬਸ ਜੀ, ਅਸੀਂ ਤਾਂ ਇਹੀ ਗੱਲ ਕਹਿੰਦੇ ਹਾਂ ਵੀ ਸਾਨੂੰ ਸਾਡਾ ਹੱਕ ਮਿਲਣਾ ਚਾਹੀਦਾ ਗਾ।
ਤੇ ਤੁਹਾਡਾ ਮੋਰਚਾ ਜਿਹੜਾ ਦਿਨ ਰਾਤ ਇੱਥੇ ਹੀ ਗੱਡਿਆ ਰਹੂਗਾ ਜੀ?
ਹਾਂ ਜੀ, ਇੱਥੇ ਹੀ ਕੱਢਿਆ ਰਹੂਗਾ, ਅਸੀਂ ਨਹੀਂ ਚੱਕਦੇ ਉਹਨਾਂ ਚਿਰ। ਸਾਡਾ ਮੋਰਚਾ ਜੀ ਇੱਥੇ ਹੀ ਰਹੂਗਾ।
ਤੇ ਡੀਸੀ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੈ, ਮੰਗ ਪੱਤਰ ਦਿੱਤਾ ਉਹਨਾਂ ਨੂੰ?
ਹਾਂ ਜੀ, ਦਿੱਤਾ ਗਾ। ਗਏ ਤੇ ਜੀ ਅਸੀਂ ਇਕੱਠੇ ਕਰਕੇ 4 ਘੰਟੇ 5 ਲਾ ਕੇ ਆਇਆਂਗੇ। ਸਾਨੂੰ ਦੇਖ ਕੇ ਉਹ ਚਲਿਆ ਗਿਆ। Sarpanch ਗਿਆ ਗਾ ਉਹਦੇ ਕੋਲੇ, ਇੱਕ ਪੈਂਚ ਸੀਗਾ ਜੀ, ਉਹਨਾਂ ਦੀ ਗੱਲ ਸੁਣ ਕੇ ਉਹ ਜਦੀ ਚਲਿਆ ਗਿਆ। ਉਹਨਾਂ ਨੇ ਦੱਸਿਆ ਹੋਊਗਾ ਵੀ ਇਹ ਬੈਠੇ ਨੇ, ਤੁਹਾਡੇ ਕੋਲੇ ਆਉਣਗੇ, ਤੇ ਉਹ ਜਦੀ ਚਲਿਆ ਗਿਆ ਜੀ।
ਠੀਕ ਹੈ। ਤੇ ਹੁਣ ਮਤਲਬ ਸੰਘਰਸ਼ ਹੋਰ ਤਿੱਖਾ ਹੋਊਗਾ?
ਹਾਂ ਜੀ, ਹੋਰ ਤਿੱਖਾ ਕਰਾਂਗੇ ਅਸੀਂ ਤਾਂ।
ਤੇ ਕਿਤੇ ਨਾ ਕਿਤੇ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਇਹ ਦਬਾਈ ਨਹੀਂ ਜਾ ਸਕਦੀ। ਇਹਨਾਂ ਦਾ ਕਹਿਣਾ ਕਿ ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਇਹ ਸੰਘਰਸ਼ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਿੱਖਾ ਕੀਤਾ ਜਾਊਗਾ। ਤੇ ਇਸ ਬਾਬਤ ਪਿੰਡ ਦੇ Sarpanch ਸਾਹਿਬ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਪੱਖ ਹੈ, ਕੀ ਉਹ ਬਿਆਨ ਦੇਣਾ ਚਾਹੁੰਦੇ ਨੇ, ਜੋ ਸਾਰਾ ਕੱਲ ਘਟਨਾਕ੍ਰਮ ਹੋਇਆ ਹੈ ਉਸ ਦੇ ਬਾਰੇ ਉਹਨਾਂ ਦੇ ਕੀ ਵਿਚਾਰ ਨੇ ਤੇ ਉਹਨਾਂ ਦਾ ਕੀ ਪੱਖ ਹੈ। Sarpanch ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਪਲਵਿੰਦਰ ਸਿੰਘ ਜੀ।
Sarpanch ਸਾਹਿਬ, ਤੁਹਾਡੇ ਪਿੰਡ ਬੋਲੀ ਹੋਈ ਹੈ।
ਹਾਂਜੀ।
ਤੇ ਸ਼ਾਇਦ ਉਹਦੇ ਵਿੱਚ ਵਿਵਾਦ ਦੀਆਂ ਗੱਲਾਂ ਜਿਹੜੀਆਂ ਬੋਲੀ ਹੋਣ ਤੇ ਸਾਹਮਣੇ ਨਿਕਲ ਕੇ ਆਈਆਂ ਨੇ ਤੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਕੁਝ ਮੈਂਬਰ ਨੇ ਤੇ ਕੁਝ ਆਗੂ ਸਾਹਿਬਾਨ ਨੇ, ਉਹਨਾਂ ਨੇ ਪੰਚਾਇਤੀ ਜ਼ਮੀਨ ਦੇ ਉੱਤੇ ਮੋਰਚਾ ਲਾਇਆ ਹੋਇਆ ਹੈ ਜੀ। ਕੀ ਕਾਰਨ ਹੈ ਜੀ?
ਅੱਛਾ ਜੀ। ਕਾਰਨ ਉਹ ਤਾਂ ਜੀ ਉਹਨਾਂ ਨੂੰ ਪਤਾ ਹੋਊਗਾ ਵੀ ਜਿਹੜਾ ਉਹਨਾਂ ਨੇ ਮੋਰਚਾ ਲਾਇਆ, ਉਹਨਾਂ ਨੂੰ ਪਤਾ ਹੋਊ ਉੱਥੇ ਕਿਉਂ ਬੈਠੇ ਨੇ। ਹੁਣ ਸਾਡੇ ਨਾਲ ਜਿਹੜੀ ਅਸੀਂ ਤੁਹਾਨੂੰ ਦੱਸਣਾ ਹੈ, ਸਾਡੇ ਪਿੰਡ ਪੰਚਾਇਤੀ ਜ਼ਮੀਨ ਦੀ ਬੋਲੀ ਹੋਈ, ਅੱਜ ਹੈਗੀ 15 ਤਰੀਕ। ਅਸੀਂ ਪਿਛਲੀ 6 ਤਰੀਕ ਨੂੰ ਬੋਲੀ ਕਰਾਈ ਔਰ ਪੰਚਾਇਤ ਘਰੇ ਬੋਲੀ ਰੱਖੀ ਗਈ ਸਾਰੀ। ਔਰ ਪੰਚਾਇਤ ਘਰੇ ਬੋਲੀ ਰੱਖ ਕੇ ਉੱਥੇ ਵਧੀਆ ਨਾਲ ਪੁਲਿਸ ਪ੍ਰਸ਼ਾਸਨ ਵੀ ਸਾਰਾ ਹੈਗਾ ਸੀ, BDO ਦਫ਼ਤਰ ਤੋਂ ਵੀ ਸਾਰੇ ਹੈਗੇ ਸੀ ਮੁਲਾਜ਼ਮ ਤੇ ਨਾਲ ਸਾਰੀ ਪੰਚਾਇਤ ਵੀ ਉੱਥੇ ਹਾਜ਼ਰ ਰਹੀ ਸਾਰੇ। ਉਸ ਤੋਂ ਬਾਅਦ ਉੱਥੇ ਬੋਲੀ ਹੁੰਦੇ ਹੁੰਦੇ ਮਤਲਬ ਇਹ ਜਿਹੜੇ SC ਭਾਈਚਾਰਾ, ਇਹ ਮਤਲਬ ਸਾਡੇ ਕੋਲੇ ਆ ਗਏ ਝੰਡੇ ਲੈ ਕੇ ਜੀ, ਤੁਸੀਂ ਜੀ ਸਾਡੀ ਜਿਹੜੀ ਬੋਲੀ ਆ ਉਹ ਧਰਮਸ਼ਾਲਾ 'ਚ ਕਰਵਾਵੋ। ਅਸੀਂ ਚਲੋ ਇਹਨਾਂ ਨੂੰ ਬੇਨਤੀ ਕੀਤੀ ਵੀ ਆਪਣਾ ਸਾਰਾ ਨਗਰ ਇੱਕ ਆ, ਵੀ ਆਪਾਂ ਏਕਾ ਕਰਕੇ ਰੱਖੀਏ ਨਗਰ ਦਾ, ਵੀ ਆਪਾਂ ਕੋਈ ਇਹੋ ਜਿਹਾ ਉਹ ਨਹੀਂ ਕਰਨਾ। ਪਰ ਚਲੋ ਇਹਨਾਂ ਨੇ ਸਾਨੂੰ ਕਿਹਾ ਵੀ ਜੀ ਤੁਸੀਂ ਸਾਡੇ ਧਰਮਸ਼ਾਲਾ 'ਚ ਆਵੋ ਬੋਲੀ ਕਰਾਉਣ। ਇਹਨਾਂ ਦੇ ਕਹਿਣ ਤੇ ਜੀ ਅਸੀਂ ਧਰਮਸ਼ਾਲਾ 'ਚ ਵੀ ਚਲੇ ਗਏ ਬੋਲੀ ਕਰਾਉਣ। ਜਦੋਂ ਧਰਮਸ਼ਾਲਾ ਦੇ ਵਿੱਚ ਗਏ, ਹੁਣ ਉਹਨਾਂ ਨੇ ਤੁਹਾਨੂੰ ਦੱਸਿਆ ਕਿ ਨਹੀਂ ਦੱਸਿਆ, ਉੱਥੇ ਜਦੋਂ ਅਸੀਂ ਧਰਮਸ਼ਾਲਾ 'ਚ ਗਏ, ਸਾਰੀ ਪੰਚਾਇਤ ਅਸੀਂ ਅੰਦਰ ਚਲੇ ਗਏ। ਜਿਹੜੇ ਸਾਡੇ ਨਾਲ ਸਾਡੇ ਦੋਸਤ ਮਿੱਤਰ ਜਾਂ ਭੈਣ ਭਾਈ ਸਾਡੇ ਗਏ ਸੀ, ਉਹਨਾਂ ਨੂੰ ਮਤਲਬ ਇਹਨਾਂ ਨੇ ਸਾਨੂੰ ਅੰਦਰ ਵਾੜ ਕੇ ਜੀ ਧਰਮਸ਼ਾਲਾ ਦਾ ਗੇਟ ਲਾ ਲਿਆ ਤੇ ਉਹ ਮੁੰਡਿਆਂ ਨੇ ਮੈਨੂੰ ਬਾਹਰੋਂ ਕਾਲ ਕੀਤੀ ਵੀ ਵੀਰੇ ਸਾਨੂੰ ਅੰਦਰ ਨਹੀਂ ਆਉਣ ਦੇ ਰਹੇ। ਮੈਂ ਉੱਠ ਕੇ ਗਿਆ ਬਾਹਰ, ਮੈਂ ਪੁੱਛਿਆ ਵੀ ਕਿਉਂ ਨਹੀਂ ਆਉਣ ਦੇ ਰਹੇ ਤੁਸੀਂ? ਉਹ ਕਹਿੰਦੇ ਜੀ ਅਸੀਂ SC ਭਾਈਚਾਰੇ ਦੀ ਇਹ ਧਰਮਸ਼ਾਲਾ ਹੈ ਅਸੀਂ SC ਭਾਈਚਾਰੇ ਤੋਂ ਬਿਨਾਂ ਅੰਦਰ, ਚਾਹੇ ਕੋਈ ਜ਼ਿਮੀਂਦਾਰ ਆ, ਚਾਹੇ ਕੋਈ ਹੋਰ ਕਾਸਟ ਦਾ, ਅਸੀਂ ਕਿਸੇ ਨੂੰ ਅੰਦਰ ਨਹੀਂ ਵੜਨ ਦੇਣਾ। ਤੇ ਮੇਰੀ ਮਤਲਬ ਚਲੋ ਉਹ ਗੱਲ ਤੇ ਉਹਨਾਂ ਨਾਲ ਕਾਫੀ ਬਹਿਸ ਹੋਈ ਵੀ ਯਾਰ ਤੁਸੀਂ ਇਹ ਪਿੰਡ ਦੇ ਵਿੱਚ ਆ ਵਿਵਾਦ ਖੜਾ ਨਾ ਕਰੋ ਜਾਤ ਪਾਤ ਨੂੰ ਲੈ ਕੇ, ਵੀ ਆਪਾਂ ਇੰਨਾ ਵਧੀਆ ਰਲ ਮਿਲ ਕੇ ਰਹਿੰਦੇ ਆ ਸਾਰੇ, ਵੀ ਵਧੀਆ ਰਹੋ। ਚਲ ਮੇਰੇ ਕਹਿਣ ਤੇ ਜੀ ਉਹਨਾਂ ਨੇ ਗੇਟ ਖੋਲ੍ਹ ਤੇ ਅੰਦਰ ਬਹਿ ਗਏ ਅਸੀਂ ਆ ਕੇ ਸਾਰਾ ਕੁਝ। ਉਸ ਤੋਂ ਬਾਅਦ ਅਸੀਂ ਫੇਰ ਬਦਤਮੀਜ਼ੀ ਤੇ ਸ਼ੁਰੂ ਹੋ ਗਿਆ ਕੰਮ। ਫਿਰ ਸੈਕਟਰੀ ਸਾਹਿਬ ਆਏ, ਉਹਨਾਂ ਨਾਲ ਬਹੁਤ ਮਿਸਬਿਹੇਵ ਕੀਤਾ ਇਹਨਾਂ ਨੇ। ਐਸੇ ਜੀ ਤੁਸੀਂ ਆਹ ਲਿਖੋ, ਆਹ ਲਿਖ ਕੇ ਦਿਓ। ਕੋਈ ਸਿਕਿਉਰਿਟੀ ਜਮ੍ਹਾਂ ਨਹੀਂ ਕਰਾਈ। ਅਸੀਂ ਬਾਰ-ਬਾਰ ਕਹਿੰਦੇ ਰਹੇ ਹਾਂ ਸਿਕਿਉਰਿਟੀ ਜਮ੍ਹਾਂ ਕਰਾਓ, ਸਿਕਿਉਰਿਟੀ ਜਮ੍ਹਾਂ ਕਰਾਓ, ਬੋਲੀ ਕਰਾਈਏ। ਅਸੀਂ ਧਰਮਸ਼ਾਲਾ ਦੇ ਵਿੱਚ ਕਰਨ ਕੀ ਗਏ ਸੀ? ਬੋਲੀ ਕਰਾਉਣ ਗਏ ਸੀ। ਉੱਥੇ ਜੀ ਅਸੀਂ ਬਾਰ-ਬਾਰ ਇਹਨਾਂ ਨੂੰ ਕਿਹਾ ਵੀ ਸਿਕਿਉਰਿਟੀ ਜਮ੍ਹਾਂ ਕਰਾਓ, ਇੱਕ ਵੀ ਬੰਦੇ ਨੇ ਸਿਕਿਉਰਿਟੀ ਜਮ੍ਹਾਂ ਨਹੀਂ ਕਰਾਈ।
ਤੇ ਤੁਸੀਂ ਕਹਿ ਰਹੇ ਹੋ ਵੀ ਸਿਕਿਉਰਿਟੀ ਨਹੀਂ ਜਮ੍ਹਾਂ ਕਰਵਾਈ, ਪਰ ਉਹਨਾਂ ਨੇ ਇਲਜ਼ਾਮ ਲਾਇਆ ਵੀ ਤੁਹਾਡੇ ਵੱਲੋਂ ਤੇ ਤੁਹਾਡੇ ਕੁਝ ਖਾਸ ਬੰਦਿਆਂ ਦੇ ਵੱਲੋਂ ਗੇਟ ਬੰਦ ਕਰ ਦਿੱਤਾ ਤੇ ਜਦੋਂ ਅਸੀਂ ਸਿਕਿਉਰਿਟੀ ਭਰਾਉਣ ਦਾ ਟਾਈਮ ਆਇਆ ਤਾਂ ਸਾਨੂੰ ਬਾਹਰ ਕੱਢ ਦਿੱਤਾ ਗਿਆ। ਸਿਰਫ ਚੁਣਵੇਂ ਬੰਦੇ ਹੀ ਜਿਹੜੇ ਅੰਦਰ ਸੀਗੇ ਉਸ ਵੇਲੇ।
ਕਦੋਂ ਦੀ ਜੀ? ਤੁਸੀਂ ਕੱਲ ਦੀ ਗੱਲ ਕਰਦੇ ਹੋ, 14 ਤਰੀਕ ਦੀ?
ਜਿਸ ਦਿਨ ਸਿਕਿਉਰਿਟੀ ਦੇਣੀ ਸੀ ਜੀ।
ਅੱਛਾ ਜੀ, ਤੁਸੀਂ ਮੈਂ ਪਿਛਲੇ ਦਿਨ ਦੀ ਗੱਲ ਕਰਦਾ ਜਦੋਂ ਪਹਿਲੀ ਬੋਲੀ ਰੱਖੀ ਅਸੀਂ, ਉਹਦੀ ਗੱਲ ਕਰਦਾ। ਜਿਹੜੀ 14 ਤਰੀਕ ਦੀ ਬੋਲੀ ਆ, ਉਹ ਜੇ ਮਤਲਬ ਤੁਹਾਨੂੰ ਉਹਨਾਂ ਨੇ ਇਹ ਗੱਲ ਕਹੀ ਆ, ਠੀਕ ਆ, ਚਲੋ ਕਹਿਣ ਦਾ ਸਭ ਦਾ ਹੱਕ ਆ, ਜੋ ਮਰਜ਼ੀ ਕਹਿ ਸਕਦਾ ਹਨਾ। ਅਸੀਂ ਮਤਲਬ ਪੰਚਾਇਤ ਮੈਂਬਰ ਬਣੇ ਆ, ਇੰਨੇ ਅਸੀਂ ਵੀ ਮੂਰਖ ਨਹੀਂ ਹੈਗੇ ਵੀ ਉਹਨਾਂ ਨੂੰ ਸਾਡੇ ਭੈਣ ਭਾਈ ਨੇ, ਅਸੀਂ ਉਹਨਾਂ ਦੇ ਨਾਲ ਸਾਰੇ ਵਰਤਦੇ ਆ, ਸਾਡੇ ਆਉਂਦੇ ਜਾਂਦੇ ਨੇ, ਅਸੀਂ ਉਹਨਾਂ ਦੇ ਆਉਂਦੇ ਆ। ਅਸੀਂ ਸਾਡੇ ਕੋਲੇ ਵੀ ਅੰਦਰ ਜਿੱਥੇ ਬੋਲੀ ਕਰਵਾਈ ਆ ਪੰਚਾਇਤ ਘਰ ਦੇ ਵਿੱਚ, ਉੱਥੇ ਇੱਕ ਨਹੀਂ ਘੱਟੋ ਘੱਟ 10 ਕੈਮਰੇ ਲੱਗੇ ਹੋਏ ਸੀ। ਉਹ ਤੁਹਾਨੂੰ ਜੇ ਪ੍ਰੂਫ ਚਾਹੀਦਾ ਤੁਹਾਨੂੰ ਪ੍ਰੂਫ ਵੀ ਦੇ ਦਾਂਗੇ, ਤੁਸੀਂ ਵੀ ਦੇਖ ਲਿਓ ਵੀ ਕਮਰੇ ਗੇਟ ਲੱਗੇ ਹੋਏ ਨੇ ਜਾਂ ਕਿਵੇਂ ਆ। ਉੱਥੇ ਜੀ ਅੰਦਰ ਸਾਰਾ ਮਲੌਦ ਤੋਂ ਜਿੰਨਾ ਥਾਣਾ ਸੀ, ਸਾਰੀ ਪੁਲਿਸ ਪ੍ਰਸ਼ਾਸਨ ਸਾਰਾ ਪਹੁੰਚਿਆ ਹੋਇਆ ਸੀ। BDO ਦਫ਼ਤਰ ਤੋਂ ਸੈਕਟਰੀ ਸਾਹਿਬ, ਪੰਚਾਇਤ ਸਕੱਤਰ ਸਾਹਿਬ, ਸਾਰੇ ਜੋ ਵੀ ਸੀਗੇ, ਸਾਰੇ ਮੁਲਾਜ਼ਮ ਉੱਥੇ ਪਹੁੰਚੇ ਹੋਏ ਸੀ। ਸਾਰੀ ਗ੍ਰਾਮ ਪੰਚਾਇਤ ਬੈਠੀ ਸੀ, ਸਾਰਾ ਜ਼ਿਮੀਂਦਾਰ ਵਰਗ, SC ਵਰਗ ਸਾਰਾ ਉੱਥੇ ਸੀ। 10:30 ਵਜੇ ਬੋਲੀ ਸ਼ੁਰੂ ਹੋ ਗਈ। ਸਾਡੇ ਕੋਲੇ ਸਾਡੇ ਪਿੰਡ ਦੇ ਬੰਦਿਆਂ ਦੇ ਹੀ 3 ਜਣਿਆਂ ਦੀ ਸਿਕਿਉਰਿਟੀ ਜਮ੍ਹਾਂ ਹੋ ਗਈਆਂ ਆ ਕੇ। Sekha ਪਿੰਡ ਦੇ SC ਭਾਈਚਾਰੇ ਦੇ 3 ਜਣਿਆਂ ਦੀ ਸਿਕਿਉਰਿਟੀਆਂ ਜਮ੍ਹਾਂ ਹੋ ਗਈਆਂ। ਅਸੀਂ ਉਹਨਾਂ ਦੀ ਬੋਲੀ ਕਰਾ ਸਕਦੇ ਹਾਂ ਕਿ ਨਹੀਂ ਕਰਾ ਸਕਦੇ ਜਦੋਂ ਆ ਗਏ ਤਾਂ ਤੁਸੀਂ ਦੱਸ ਦਿਓ।
ਉਹਨਾਂ ਨੇ ਕਿਹਾ ਜੀ ਜਿਹੜੇ ਬੰਦੇ ਸੀਗੇ ਤੁਹਾਡੇ ਇਹ ਜਿਨ੍ਹਾਂ ਨੇ ਲਈ ਹੈ ਪੰਚਾਇਤੀ ਜ਼ਮੀਨ SC ਭਾਈਚਾਰੇ ਦੇ ਵਿੱਚੋਂ, ਵੀ ਇਹ ਵੀ ਤੁਹਾਡੇ ਹੀ ਬੰਦੇ ਸੀਗੇ, ਤੁਸੀਂ ਧੱਕੇ ਨਾਲ ਉਹਨਾਂ ਨੂੰ ਬਾਹਰ ਕਢਵਾਤਾ ਤੇ ਮਤਲਬ ਕਹਿ ਲਈਏ ਵੀ 95% ਜਿਹੜੀ SC community ਭਾਈਚਾਰੇ ਦੇ ਲੋਕ ਨੇ ਉਹਨਾਂ ਦੇ ਨਾਲ ਹੀ ਨੇ, ਵੀ ਇਹ ਤੁਹਾਡੇ ਬੰਦੇ ਸੀ।
ਹਾਂਜੀ, ਮੇਰੇ ਜੀ ਜੇ ਮਤਲਬ ਉਹ ਕਹਿੰਦੇ ਨੇ ਵੀ ਜਿਹੜੇ ਜਿਨ੍ਹਾਂ ਨੇ ਬੋਲੀ ਦਿੱਤੀ ਹੈ ਮੇਰੇ ਬੰਦੇ ਨੇ, ਕੋਈ ਇਹ ਮੇਰੇ ਤੇਰੇ ਬੰਦੇ ਵਾਲੀ ਕੋਈ ਗੱਲ ਨਹੀਂ। ਮੇਰੇ ਜਿਹੜੇ ਉਹ ਨੇ ਉਹ ਵੀ ਸਾਰੇ ਮੇਰੇ ਨੇ, ਮੈਨੂੰ ਉਹਨਾਂ ਨੇ ਵੀ ਵੋਟਾਂ ਪਾਈਆਂ ਨੇ, ਇਹਨਾਂ ਨੇ ਵੀ ਵੋਟਾਂ ਪਾਈਆਂ ਨੇ, ਸਾਰੇ ਨਗਰ ਨੇ ਵੋਟਾਂ ਪਾਈਆਂ ਨੇ, ਤਾਂ ਹੀ 200-250 ਵੋਟ ਨਾਲ ਮੈਂ ਜਿੱਤੇ ਹਾਂ। ਠੀਕ ਹੈ ਜੀ। ਉਹ ਹੁਣ ਇਹ ਗੱਲਾਂ ਕਰਦੇ ਨੇ ਵੀ ਜੀ ਉਹ ਤੁਹਾਡੇ ਬੰਦੇ ਨੇ, ਮੇਰਾ ਸਾਰਾ ਪਿੰਡ ਮੇਰਾ ਹੀ ਹੈ। ਮੈਂ ਸਾਰੇ ਪਿੰਡ ਲਈ ਇੱਕ ਹੋ ਕੇ ਸੋਚ ਰਿਹਾ ਜਦੋਂ ਵੀ ਕੋਈ ਕੰਮ ਕਰਨਾ। ਜਿਹੜੇ ਬੰਦੇ ਹੁਣ ਧਰਨੇ ਦੇ ਰਹੇ ਨੇ ਉਹਨਾਂ ਨੂੰ ਪੁੱਛ ਕੇ ਦੇਖਿਓ ਵੀ ਜਦੋਂ ਉਹਨਾਂ ਨੂੰ ਕਦੇ ਕਿਸੇ ਦੀ ਚੀਜ਼ ਦੀ ਲੋੜ ਹੁੰਦੀ ਆ ਮੇਰੇ ਕੋਲੇ ਆਉਂਦੇ ਨੇ, ਤਾਂ ਮੈਂ ਉਹਨਾਂ ਨੂੰ ਕਦੇ ਕਿਸੇ ਚੀਜ਼ ਤੋਂ ਜਵਾਬ ਦਿੱਤਾ, ਕੁਛ ਵੀ ਦਿੱਤਾ, ਕੋਈ ਕਿਸੇ ਗੱਲੋਂ ਅਸੀਂ ਉਹਨਾਂ ਨੂੰ ਜਵਾਬ ਨਹੀਂ ਦਿੰਦੇ, ਹਰ ਵਕਤ ਉਹਨਾਂ ਦੇ ਨਾਲ ਖੜ੍ਹਦੇ ਹਾਂ।
ਜਿਹੜੇ ਬੋਲੀ ਦਿੱਤੀ ਆ ਉਹਨਾਂ ਦੇ ਮਤਲਬ ਕਹਿੰਦੇ ਮੇਰੇ ਬੰਦੇ ਨੇ, ਇਹੋ ਜਿਹੀ ਕੋਈ ਗੱਲ ਨਹੀਂ ਵੀ ਮੇਰੇ ਬੰਦੇ ਨੇ ਬੋਲੀ SC ਭਾਈਚਾਰਾ ਵਾਲਿਆਂ ਨੇ ਦਿੱਤੀ, ਉਹਨਾਂ ਦੇ ਆਪਸ ਵਿੱਚ ਹੀ ਗੁੱਟਬਾਜ਼ੀ ਹੋ ਚੁੱਕੀ ਆ। ਹੁਣ ਉਹ ਜਿਹੜੇ ਉੱਥੇ ਧਰਨਾ ਲਾਉਂਦੇ ਨੇ ਦੋ ਚਾਰ ਪਰਿਵਾਰ ਨੇ, ਬਾਕੀ SC ਭਾਈਚਾਰਾ ਦੇ ਮੈਨੂੰ ਫੋਨ ਆ ਰਹੇ ਨੇ ਮੇਰੇ ਪਿੰਡ ਤੋਂ ਹੀ। ਉਹ ਮਤਲਬ ਸਾਡੇ ਨਾਲ ਬਹੁਤ ਜ਼ਿਆਦਾ SC ਭਾਈਚਾਰਾ ਸਾਡੇ ਨਾਲ ਵੀ ਜੁੜਿਆ ਪਿਆ। ਹੁਣ ਜੁੜੇ ਇਹ ਵੀ ਸਾਡੇ ਨਾਲ ਹੋਏ ਸੀ, ਪਰ ਆਹ ਹੁਣ ਕੱਲ੍ਹ ਇਹਨਾਂ ਨੇ ਆਪ ਦੇ ਆਪ ਹੀ, ਕੱਲ੍ਹ 14 ਤਰੀਕ ਨੂੰ ਵੀ ਅਸੀਂ ਇਹਨਾਂ ਨੂੰ ਬਾਰ-ਬਾਰ ਕਹਿੰਦੇ ਰਹੇ ਹਾਂ, 10:30 ਵਜੇ ਤੋਂ ਲੈ ਕੇ 4 ਵਜੇ ਤੱਕ ਬੋਲੀ ਨਹੀਂ ਹੋਈ ਹੈਗੀ। ਕਿਉਂ ਨਹੀਂ ਹੋਈ? ਇਹ ਸਾਰਾ ਦਿਨ ਅੰਦਰ ਸਾਡੇ ਕੋਲ ਵੀਡੀਓ ਪਈਆਂ ਨੇ, ਤੁਸੀਂ ਲੈ ਕੇ ਜਾ ਸਕਦੇ ਹੋ, ਤੁਹਾਨੂੰ ਕਹੋ ਤਾਂ ਅਸੀਂ ਦਿਖਾ ਵੀ ਦੇਵਾਂਗੇ। ਹੁਣ ਅਸੀਂ ਬਾਰ-ਬਾਰ ਕਹਿੰਦੇ ਰਹੇ ਹਾਂ ਇਹਨਾਂ ਨੂੰ ਵੀ ਸਾਨੂੰ ਸਿਕਿਉਰਿਟੀ ਜਮ੍ਹਾਂ ਕਰਾ ਦਿਓ, ਸਿਕਿਉਰਿਟੀ ਜਮ੍ਹਾਂ ਕਰਾ ਦਿਓ, ਪਰ ਇੱਕ ਵੀ ਬੰਦੇ ਨੇ ਸਿਕਿਉਰਿਟੀ ਜਮ੍ਹਾਂ ਨਹੀਂ ਕਰਾਈ। ਇਹਨਾਂ ਦਾ ਕੀ ਕਹਿਣਾ ਸੀ ਵੀ ਸਾਨੂੰ ਜਿਹੜੀ ਜ਼ਮੀਨ ਆ ਜੀ ਉਹ 3 ਸਾਲ ਲਈ ਚਾਹੀਦੀ ਆ ਤੇ ਸਾਨੂੰ ਚਾਹੀਦੀ ਵੀ 20% ਵੱਧ ਦੇ ਤੋਂ ਬਿਨਾਂ। ਜਿਹੜਾ ਉਹ ਚੀਜ਼ ਦਾ ਸਾਡੇ ਕੋਲੇ ਨਾ ਤਾਂ ਜੀ ਕੋਈ ਰਿਟਨ ਦੇ ਵਿੱਚ ਸੀਗਾ, ਨਾ ਸਾਡੇ ਕੋਲ ਆਏ, ਸਾਡੇ ਕੋਲ ਸਿਰਫ ਆਇਆ ਸੀ ਵੀ 20% ਵਧਾ ਕੇ ਦੇਣੀ ਆ ਬੋਲੀ ਤੇ 1 ਸਾਲ ਵਾਸਤੇ ਦੇਣੀ ਆ। ਹੁਣ ਅਸੀਂ ਉਹੀ ਜਿਹੜਾ ਸਾਡੇ ਪਿੰਡ ਦਾ ਜਨਰਲ ਬੋਲੀ ਆ, ਉਹਦੇ ਵਿੱਚ ਵੀ ਅਸੀਂ 1 ਸਾਲ ਵਾਸਤੇ ਦਿੱਤੀ ਆ ਤੇ 20% ਵੱਧ ਨਾ ਦਿੱਤੀ ਆ। ਤੇ ਜਿਹੜੀ ਹੁਣ SC ਭਾਈਚਾਰੇ ਸਾਡੇ ਪਿੰਡ ਦੇ ਬੰਦਿਆਂ ਨੇ ਲਈ ਆ, ਉਹਨਾਂ ਨੇ ਵੀ 1 ਸਾਲ ਵਾਸਤੇ ਲਈ ਆ ਤੇ 20% ਵੱਧ ਨਾ ਬੋਲੀ ਹੋਈ ਆ, ਲਾਈਵ ਹੋਈ ਆ, ਕੈਮਰੇ ਲੱਗੇ ਹੋਏ ਸੀ, ਸਾਰਾ ਕੁਝ, ਪੁਲਿਸ ਪ੍ਰਸ਼ਾਸਨ ਉੱਥੇ ਸੀ, BDO ਦਫ਼ਤਰ ਉੱਥੇ ਸੀ, ਸਾਰਾ ਨਗਰ ਉੱਥੇ ਖੜਾ ਸੀਗਾ। ਵੀਡੀਓ ਤੁਸੀਂ ਸਾਡੇ ਤੋਂ ਲੈ ਸਕਦੇ ਹੋ, ਕੋਈ ਅਸੀਂ ਕਮਰੇ ਬੰਦ ਕਰਕੇ ਨਹੀਂ ਕਰੀ। ਸਾਨੂੰ ਵੀ ਪਤਾ ਵੀ ਇਹ ਸਾਡੇ ਤੇ ਇਲਜ਼ਾਮ ਲੱਗ ਸਕਦੇ ਨੇ, ਅਸੀਂ ਇੰਨੇ ਮੂਰਖ ਨਹੀਂ ਹੈਗੇ। ਜਦੋਂ ਕਿ ਮੈਂ ਉਹਨਾਂ ਨੂੰ ਇਹ ਵੀ ਕਿਹਾ ਸੀ, ਸਾਰਿਆਂ ਨੂੰ ਬੁਲਾ ਲਓ, ਮੇਰੇ ਕੋਲ ਵੀਡੀਓ ਵੀ ਰਿਕਾਰਡਿੰਗ ਪਈਆਂ ਨੇ। ਮੈਂ ਉਹਨਾਂ ਨੂੰ ਇਹ ਕਿਹਾ ਸੀ ਵੀ ਤੁਸੀਂ ਜੇ ਉਹ ਕਹਿੰਦੇ ਅਸੀਂ ਪੰਚਾਇਤ ਘਰੇ ਬੋਲੀ ਨਹੀਂ ਕਰਾਉਣੀ। ਉਹ ਕਹਿੰਦੇ ਪੰਚਾਇਤ ਘਰੇ ਨਹੀਂ ਕਰਾਉਣੀ। ਜਿਹੜੇ ਸਾਡੇ ਪੰਚਾਇਤ ਦੇ ਹੈਗੇ ਨੇ, ਪੰਚਾਇਤ ਦੇ ਮੈਂਬਰ ਨੇ, ਉਦੋਂ ਉਹਨਾਂ ਨੇ ਪਿਛਲੀ ਵਾਰ ਜਦੋਂ ਅਸੀਂ ਗਏ, ਉਦੋਂ ਉਹਨਾਂ ਨੇ ਗੇਟ ਲਾ ਲਏ ਜੀ, ਅਸੀਂ ਤੁਹਾਨੂੰ ਅੰਦਰ ਨਹੀਂ ਵੜਨ ਦੇਣਾ ਜ਼ਿਮੀਂਦਾਰਾਂ ਨੂੰ। ਐਤਕੀ ਇੱਧਰੋਂ ਇਹਨਾਂ ਨੇ ਕਹਿ ਤਾ ਵੀ ਭਾਈ ਫਿਰ ਜੇ ਤੁਸੀਂ ਸਾਨੂੰ ਨਹੀਂ ਅੰਦਰ ਵੜਨ ਦੇ, ਅਸੀਂ ਧਰਮਸ਼ਾਲਾ 'ਚ ਨਹੀਂ ਜਾਣਾ ਹੈਗਾ। ਹੋ ਗਈ ਗੱਲਬਾਤ। ਉਹ ਅਸੀਂ ਝਗੜਾ ਮੁਕਾਉਣ ਦੇ ਬਾਰੇ ਮੈਂ ਉਹਨਾਂ ਨੂੰ ਇਹ ਵੀ ਕਿਹਾ ਵੀ ਆਪਾਂ ਧਰਮਸ਼ਾਲਾ ਵੀ ਛੱਡ ਦਿਓ, ਪੰਚਾਇਤ ਘਰ ਵੀ ਛੱਡ ਦਿਓ, ਆਪਾਂ ਜਾਂ ਤਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ ਸਾਰੇ, ਜਾਂ ਦਰਵਾਜ਼ੇ ਚੱਲਦੇ ਹਾਂ ਸਾਂਝੀ ਜਗ੍ਹਾ ਤੇ, ਉੱਥੇ ਬੋਲੀ ਕਰਾ ਲੈਂਦੇ ਹਾਂ। ਪਰ ਉਹਨਾਂ ਦਾ ਮੇਨ ਕੋਈ ਧਰਮਸ਼ਾਲਾ ਨੂੰ ਲੈ ਕੇ ਨਹੀਂ ਸੀਗਾ, ਉਹਨਾਂ ਦਾ ਮੇਨ ਮੋਟਿਵ ਇਹ ਸੀ ਵੀ ਸਾਨੂੰ 3 ਸਾਲ ਲਈ ਜ਼ਮੀਨ ਦੇਵੋ ਤੇ ਦੇਵੋ ਵੀ ਨਾਲੇ ਉਹੀ ਬਸ ਜਿਹੜਾ ਪਿਛਲੀ ਵਾਰੀ ਉਹਨਾਂ ਨੇ ਜਿਵੇਂ ਫ੍ਰੀ ਵਾਂਗੂ ਲਈ ਆ ਉਹ।
ਉਹ ਕਹਿੰਦੇ 2017 ਦੇ ਵਿੱਚ ਕਾਨੂੰਨ ਪਾਸ ਹੋਇਆ ਸੀ ਵੀ ਪੰਜ ਜਾਂ ਪੰਜ ਤੋਂ ਵੱਧ ਮੈਂਬਰ ਨੇ ਜਿਹੜੇ ਇਕੱਠੇ ਹੋ ਕੇ SC ਭਾਈਚਾਰੇ ਦੇ ਵੀ 3 ਸਾਲ ਲਈ ਜ਼ਮੀਨ ਲੈ ਸਕਦੇ ਆ।
ਲੈ ਸਕਦੇ ਨੇ, ਪਰ ਉਹ ਸਾਡੇ ਕੋਲੇ ਕੋਈ, ਮੈਂ ਉਹਨਾਂ ਨੂੰ ਬਾਰ-ਬਾਰ ਕਹਿੰਦਾ ਰਿਹਾ ਵੀ ਸਾਨੂੰ ਰਿਟਨ 'ਚ ਦਵੋ, ਸਾਨੂੰ ਕੁਝ ਦਿੱਤੇ ਨਹੀਂ ਰਿਟਨ ਦੇ ਉਹਨਾਂ ਵਿੱਚ। ਮੈਂ ਬਾਰ-ਬਾਰ ਸਾਰੇ ਪਿੰਡ ਨੂੰ ਬਾਹਰ ਆ ਕੇ, ਸਾਰੇ ਪਿੰਡ ਦੇ ਵਿੱਚ ਲਾਈਵ ਵੀਡੀਓ ਪਈ ਆ, ਆਇਆ ਸੀ ਕੋਈ ਮੀਡੀਆ ਵਾਲੇ, GTV ਵਾਲੇ ਆਏ ਸੀ, ਉਹਨਾਂ ਨੂੰ ਮੈਂ ਸਪੈਸ਼ਲ ਕਿਹਾ ਵੀ ਮੇਰੇ ਤੇ ਕੈਮਰੇ ਲੈ ਕੇ ਆਓ। ਮੈਂ ਬਕਾਇਦਾ ਖੜ੍ਹ ਕੇ ਕਿਹਾ ਵੀ ਮੈਨੂੰ ਰਿਟਨ 'ਚ ਲਿਆ ਕੇ ਦਿਓ। ਮੈਨੂੰ SDM ਸਾਹਿਬ ਨੇ ਇੱਕ ਦਿਨ ਪਹਿਲਾਂ ਬੁਲਾਇਆ, SDM ਸਾਹਿਬ ਨੇ ਬੁਲਾ ਕੇ ਕਿਹਾ ਵੀ ਆਪਾਂ ਜਿਹੜੀ ਜ਼ਮੀਨ ਆ ਉਹ 1 ਸਾਲ ਵਾਸਤੇ ਦੇਣੀ ਆ ਤੇ 20% ਵੱਧ ਨਾ ਦੇਣੀ ਆ। ਜਿਹੜੇ ਸਰਕਾਰ ਦੇ ਨਿਯਮ ਨੇ ਉਹਨਾਂ ਤੋਂ ਬਾਹਰ ਮੇਰੇ ਕੋਲ ਜਾਣ ਦਾ ਅਧਿਕਾਰ ਹੈ ਨਹੀਂ।
ਤੇ ਹੁਣ ਤੁਸੀਂ ਮਤਲਬ ਇਹ ਵਿਵਾਦ ਖਤਮ ਕਰਨ ਲਈ ਕੀ ਪਹਿਲ ਕਦਮੀ ਕਰੋਗੇ?
ਮੈਂ ਤਾਂ ਜੀ ਵਿਵਾਦ ਕੱਲ ਵੀ ਉਹਨਾਂ ਨੂੰ ਅਸੀਂ ਤੁਹਾਨੂੰ ਪ੍ਰੂਫ ਦੇ ਸਕਦੇ ਹਾਂ ਵੀ ਮੈਂ ਕੱਲ ਵਿਵਾਦ ਖਤਮ ਕਰਨ ਲਈ ਸਾਰੀ ਪੰਚਾਇਤ ਨੂੰ ਛੱਡ ਕੇ, ਜਦੋਂ ਕਿ ਸਾਰੀ ਪੰਚਾਇਤ ਕਹਿ ਰਹੀ ਸੀ ਵੀ ਆਪਾਂ ਧਰਮਸ਼ਾਲਾ 'ਚ ਨਹੀਂ ਜਾਣਾ, ਕਿਉਂਕਿ ਉਹਦੇ ਉਹਨਾਂ ਨੇ ਮਿਸਬਿਹੇਵ ਕੀਤਾ ਜ਼ਿਮੀਂਦਾਰ ਭਾਈਆਂ ਨਾਲ, ਸਾਰਿਆਂ ਨਾਲ, ਠੀਕ ਹੈ ਨਾ। ਮੈਨੂੰ ਕੋਈ ਇਹ ਨਹੀਂ ਵੀ ਜ਼ਿਮੀਂਦਾਰ ਭਰਾ ਨੇ ਜਾਂ ਉਹ SC ਨੇ, ਮੇਰੇ ਲਈ ਸਾਰਾ ਪਿੰਡ ਇੱਕ ਆ, ਕਿਉਂਕਿ ਮੈਨੂੰ ਵੋਟਾਂ ਪਾਈਆਂ ਨੇ, ਬਹੁਤ ਵੋਟਾਂ ਨਾਲ ਜਿੱਤਿਆ ਮੈਂ। ਮੈਨੂੰ ਮਤਲਬ ਇਹ ਨਹੀਂ, ਮੈਨੂੰ ਉਹ ਵੀ ਉਹੀ ਨੇ, ਸਾਰੇ ਇੱਕੋ ਨੇ ਮੈਨੂੰ। ਪਰ ਜਿਹੜਾ ਕੱਲ ਉਹਨਾਂ ਨੇ ਮਾਹੌਲ ਕ੍ਰੀਏਟ ਕੀਤਾ, ਉੱਥੇ ਪੰਚਾਇਤ ਅਫਸਰਾਂ ਦੇ ਆ ਕੇ ਸੋਟੀਆਂ ਵੀ ਮਾਰੀਆਂ ਨੇ, ਉਹ ਤੁਹਾਨੂੰ ਅਸੀਂ ਬਕਾਇਦਾ ਵੀਡੀਓ ਵੀ ਦਵਾਂਗੇ ਤੇ ਤੁਹਾਨੂੰ ਫੋਟੋਗ੍ਰਾਫ ਵੀ ਦਵਾਂਗੇ, ਸਾਰਾ ਕੁਝ ਦਵਾਂਗੇ ਵੀ ਉਹਨਾਂ ਦੇ ਅਸੀਂ ਕਿਵੇਂ ਉਹਨਾਂ ਨੂੰ ਸਾਰਿਆਂ ਨੂੰ ਮੂਹਰੇ ਹੋ ਕੇ ਅਸੀਂ ਬਚਾਇਆ ਵੀ ਉਹਨਾਂ ਦੇ ਕੋਈ ਸੱਟ ਫੇਟ ਨਾ ਲੱਗੇ। ਮੁਲਾਜ਼ਮ ਨੇ ਉਹ, ਸਰਕਾਰੀ ਮੁਲਾਜ਼ਮ ਨੇ। ਬਾਕੀ ਰਹੀ ਦੂਜੀ ਜਿਹੜੀ ਤੁਸੀਂ ਗੱਲ ਕਹਿੰਦੇ ਹੋ, ਜਿਹੜਾ ਮੇਰੇ ਕੋਲੇ ਸਰਕਾਰ ਦੇ ਨਿਯਮ ਸੀ, ਮੈਂ ਉਹਨਾਂ ਦੇ ਮੁਤਾਬਕ ਹੀ ਚੱਲਿਆ, ਉਹਨਾਂ ਤੋਂ ਬਾਹਰ ਹੋ ਕੇ ਚੱਲਣ ਦਾ ਮੇਰੇ ਕੋਲੇ ਅਧਿਕਾਰ ਨਹੀਂ ਹੈਗਾ। ਤੇ ਬਸ ਮੈਂ ਇੰਨਾ ਹੀ ਕਹਿਣਾ ਚਾਹੂੰਗਾ।
ਕੀ ਨਾਮ ਵੀਰ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜੀ ਪੰਮਾ ਪਰਮਜੀਤ ਸਿੰਘ ਸਨ of Joginder Singh.
ਅੱਛਾ।
Sekha ਪਿੰਡ ਆ ਮੇਰਾ। ਕੱਲ ਮੇਰੇ ਪਿੰਡ 14 ਨੂੰ, 14 ਤਰੀਕ ਸੀ, 14/5/25। ਕੱਲ ਉੱਥੇ ਸਾਡੇ ਪੰਚਾਇਤੀ ਜ਼ਮੀਨ ਦੀ ਬੋਲੀ ਹੋ ਰਹੀ ਸੀ, ਸਾਰੇ ਪਿੰਡ ਖੜਾ ਸੀ ਉੱਥੇ, ਮੈਂ ਵੀ ਚਲਿਆ ਗਿਆ ਉੱਥੇ। ਪਰ ਉੱਥੇ ਜਿਹੜਾ ਦੋ ਕੁ ਪਰਿਵਾਰ ਨੇ, ਮੈਂ SC ਭਾਈਚਾਰਾ ਨਹੀਂ ਕਹਿੰਦਾ, ਸਾਡਾ ਮਿਹਨਤਕਸ਼ ਭਾਈਚਾਰਾ, SC ਦਾ ਅਸੀਂ ਇੱਕ ਅਲੱਗ ਖਿੱਤਾ ਬਣਾਤਾ, ਨਹੀਂ, ਸਾਡਾ ਭਾਈਚਾਰਾ ਜਿਹਨੇ ਸਾਨੂੰ ਵੋਟਾਂ ਪਾ ਕੇ, ਸਾਡਾ ਸਮਾਜ ਆ, ਸਾਡੇ ਸਮਾਜ ਦੇ ਲੋਕ ਨੇ, ਮਿਹਨਤੀ ਲੋਕ ਨੇ, ਉਹਨਾਂ ਦੇ ਚਾਰ ਕੁ ਪਰਿਵਾਰ ਉਹਨਾਂ ਨੂੰ ਗਲਤ ਪਾਸੇ ਲਾ ਰਹੇ ਨੇ ਵੀ ਜ਼ਮੀਨ 3000 ਰੁਪਏ ਫੀਸ ਦੀ ਵਿੱਘੇ ਹਿਸਾਬ ਨਾਲ 3 ਸਾਲ ਲਈ ਦਿਓ। ਕਿਉਂ ਵੀ ਪਿੰਡ ਦਾ ਵਿਕਾਸ ਹੋ ਜੂ 3000 ਰੁਪਏ ਵਿੱਘੇ ਹਿਸਾਬ ਨਾਲ? ਅਸੀਂ ਪਿੰਡ ਦੇ ਵਿਕਾਸ ਦੀ ਗੱਲ ਕਰਦੇ ਹਾਂ। ਅਸੀਂ ਬਾਈ ਬਿੱਲੂ ਜੀ ਦਾ ਧੰਨਵਾਦ ਕਰਦੇ ਜਿਹਨੇ ਪਿੰਡ ਦੇ ਵਿਕਾਸ ਦੇ ਵਿੱਚ ਯੋਗਦਾਨ ਪਾਇਆ, ਬੋਲੀ ਚੜ੍ਹਾ ਕੇ ਦਿੱਤੀ। ਅਸੀਂ ਧੰਨਵਾਦ ਕਰਦੇ ਹਾਂ ਸਾਡੇ ਅਮਰ ਸਿੰਘ ਬਿੱਲੂ ਜੀ ਦਾ ਤੇ ਸਾਡੇ ਬਾਈ ਜਗਦੇਵ ਜੀ ਦਾ ਤੇ ਗੁਰਪ੍ਰੀਤ ਜੀ ਦਾ, ਜਿਨ੍ਹਾਂ ਨੇ ਬੋਲੀ ਵਿੱਚ ਹਿੱਸੇਦਾਰੀ ਕੀਤੀ। ਤੇ ਅਸੀਂ ਸਾਰਿਆਂ ਨੂੰ ਵਾਰ-ਵਾਰ ਕਹਿੰਦੇ ਰਹੇ ਹਾਂ ਵੀ ਭਾਈ ਆ ਜਾਓ, ਸਿਕਿਉਰਿਟੀ ਜਮ੍ਹਾਂ ਕਰਾਓ। ਜਿਹੜਾ ਮੇਰੇ ਤੇ ਇਲਜ਼ਾਮ ਲਾਉਂਦੇ ਨੇ ਵੀ ਝੰਡੇ, ਦੇਖੋ ਜੀ, ਜਦੋਂ ਕਿਸੇ ਬੰਦੇ ਉੱਤੇ ਵਾਰ ਕੀਤਾ ਜਾਊਗਾ, ਡੰਡਾ ਮਾਰੇ, ਜੇ ਅਸੀਂ ਡੰਡਾ ਰੋਕ ਲਿਆ ਤਾਂ ਉਹ ਝੰਡਾ ਖੋਹ ਲਿਆ। ਪਰ ਬਾਕੀ ਅਸੀਂ ਤੋਲੇਵਾਲ ਬਣਨੋਂ ਰੋਕ ਲਿਆ Sekha। ਤੋਲੇਵਾਲ ਦੇ ਵਿੱਚ ਵਿਵਾਦ ਹੋਇਆ ਜ਼ਮੀਨ ਦਾ, SC ਭਾਈਚਾਰੇ ਦੀ ਜ਼ਮੀਨ ਨੂੰ। ਮੈਂ ਮਾਫੀ ਮੰਗਦਾ ਵੀ SC ਭਾਈਚਾਰੇ ਕਾ ਮਿਹਨਤਕਸ਼ ਲੋਕ, ਉੱਥੇ ਵਿਵਾਦ ਹੋਇਆ ਤੇ ਕਿਸਾਨੀ ਤੇ ਕਿਸਾਨ ਲੋਕ ਨੇ, ਉਹ ਵੀ ਮਿਹਨਤੀ ਨੇ, ਉਹਨਾਂ ਨੂੰ ਭੜਵਾਤਾ। ਕੁਛ ਕੁ ਲੋਕ ਕਮਾ ਕੇ ਖਾਣ ਵਾਲੇ ਹੁੰਦੇ ਨੇ, ਕੁਛ ਲਾਹ ਕੇ ਖਾਣ ਵਾਲੇ ਹੁੰਦੇ। ਮੇਰੇ ਆਪਣੇ ਚਾਰ ਕੁ ਪਰਿਵਾਰ ਨੇ, ਗੁਰਨਾਮ ਸਿੰਘ ਦਾ ਪਰਿਵਾਰ ਹੋ ਗਿਆ, ਇੱਕ ਦੋ ਹੋਰ ਨੇ, ਉਹਨਾਂ ਦੇ ਵੀ ਨਾਂ ਲੈ ਦੂੰ ਮੈਂ। ਪਰ ਉਹਨਾਂ ਕਾਰਨ ਸਾਡਾ ਪਿੰਡ ਇੱਕ ਖੂਨੀ ਸੰਘਰਸ਼ ਤੋਂ ਟਲ ਗਿਆ। ਉਹ ਵੀ ਸਰਪੰਚ ਸਾਹਿਬ ਦੀ ਵਧੀਆ ਕਾਰਗੁਜ਼ਾਰੀ, ਵਧੀਆ ਸੋਚ, ਕਿਉਂ ਸਰਪੰਚ ਸਾਹਿਬ ਬਾਰ-ਬਾਰ ਜਾ ਕੇ ਹੱਥ ਜੋੜਦੇ ਸੀ, ਕਿਉਂਕਿ ਜਦੋਂ ਕੋਈ ਕਿਸੇ ਨਾਲ ਧੱਕਾ ਹੋਊ, ਜੇ ਆਪਾਂ ਆਮ ਜਾਨਵਰ ਨੂੰ ਕੁੱਟਮਾਰ ਕਰਦਾ, ਆਪਾਂ ਉਹ ਵੀ ਰੋਕਦੇ ਹਾਂ। ਜੇ ਹੁਣ ਮੁਲਾਜ਼ਮ ਸਿਰ ਤੇ ਡੰਡਾ ਮਾਰੀ, ਝੰਡਾ ਪਾ ਕੇ, ਫਿਰ ਉਹ ਜੇ ਰੋਕ ਲਿਆ ਤਾਂ ਅਸੀਂ ਹੱਥੋਂ ਪਾਈ ਕਰ ਲਈ, ਜੇ ਸਾਡੇ ਸਿਰ ਫਟ ਜਾਣੇ ਫਿਰ ਜਾਇਜ਼ ਸੀਗੇ। ਪਰ ਅਸੀਂ ਆਪਦੀ ਆਤਮ ਰੱਖਿਆ ਲਈ ਹੀ ਵਾਰ ਨਹੀਂ ਕੀਤਾ, ਰੋਕਿਆ। ਸਾਡੇ ਕੋਲ ਕੋਈ ਡੰਡਾ ਨਹੀਂ, ਸਾਰੀ ਵੀਡੀਓ ਦੇ ਉਹਨਾਂ ਕੋਲ ਝੰਡਾ ਦਾ ਬਹਾਨਾ ਸੀ, ਕੋਲ ਡੰਡਾ ਸੀ ਵਾਰ ਕਰਨ ਲਈ।
ਹਥਿਆਰ ਦੀ ਹਥਿਆਰਬੰਦ ਹੋ ਕੇ ਆਏ ਸੀ, ਲੜਾਈ ਉਹਨਾਂ ਨੇ ਕੀਤੀ ਆ, ਪਰ ਸਾਡੇ ਵੱਲੋਂ ਸਾਨੂੰ ਕੁੱਟੀ ਗਏ ਨੇ ਉਹ। ਪਰ ਫਿਰ ਵੀ ਅਸੀਂ ਕਹਿੰਦੇ ਆ ਸਾਡੇ ਪਿੰਡ ਦੀ ਬਿਹਤਰੀ ਵਿਕਾਸ ਲਈ ਤੇ ਸਾਡੇ ਚਾਰ ਮਾਰ ਵੀ ਗਏ ਤਾਂ ਕੋਈ ਚੱਕਰ ਨਹੀਂਗਾ।
ਉਹਨਾਂ ਨੇ ਇਲਜ਼ਾਮ ਲਾਇਆ ਵੀ ਜਾਤੀ ਸੂਚਕ ਸ਼ਬਦ ਵੀ ਬੋਲੇ।
ਦੇਖੋ ਜੀ, ਉਹਨਾਂ ਨੂੰ ਐ ਕਰੋ, ਗੁਟਕਾ ਲੈ ਕੇ ਗੁਰਦੁਆਰਾ ਸਾਹਿਬ ਆਣ। ਅਸੀਂ ਗੁਰੂ ਸਾਹਿਬ ਨੂੰ ਮੰਨਦੇ ਆ, ਉਹ ਤਾਂ ਗੁਰੂ ਸਾਹਿਬ ਦੇ ਕੋਲ ਜਾਣ ਤੋਂ ਵੀ ਡਰਦੇ ਨੇ। ਅਸੀਂ ਕਿ ਵੀ ਚਲੋ ਵੀ ਭਾਈ ਚਲੋ ਪਿੰਡ ਦੇ ਵਿੱਚ ਕੋਈ ਖੂਨੀ ਸੰਘਰਸ਼ ਨਾ ਹੋਵੇ, ਲੜਾਈ ਨਾ ਹੋਵੇ, ਚਲੋ ਗੁਰਦੁਆਰਾ ਸਾਹਿਬ ਬੋਲੀ ਕਰ ਲਓ। ਦੇਖੋ, ਜਾਤੀ ਸੂਚਕ ਅੰਕ ਮੈਂ ਹੁਣ ਵੀ SC ਭਾਈਚਾਰਾ ਨਹੀਂ ਕਹਿੰਦਾ, ਮੈਂ ਕਹਿੰਦਾ ਮਿਹਨਤਕਸ਼ ਲੋਕ। ਤੁਹਾਨੂੰ ਲੱਗਦਾ ਵੀ ਅਸੀਂ ਉਹਨਾਂ ਨੂੰ ਉਹ ਕਰਾਂ? ਅਸੀਂ ਯਾਰ, ਮੈਂ ਖੁਦ ਆਪ ਜਿਹੜੀ ਕਾਸਟ ਨਾਲ ਆ, ਅਸੀਂ ਮਿਹਨਤਕਸ਼ ਹਾਂ, ਪਰ ਕਿਸੇ ਜਾਤ ਨੂੰ ਟਾਰਗੇਟ ਕਰਕੇ ਉਹ ਜ਼ਿਮੀਂਦਾਰ ਐਂ ਜੀ ਵੀ ਗਾਲਾਂ ਕੋ ਕਰਨੀਆਂ, ਉਹ ਚਾਰ ਕੁ ਪਰਿਵਾਰ ਨੇ, ਉਹਨਾਂ ਨੇ ਗੰਦ ਪਾਇਆ ਹੋਇਆ, ਉਹਨਾਂ ਨੇ ਗਲਤ ਕੀਤਾ ਹੋਇਆ, ਮਿਹਨਤਕਸ਼ ਲੋਕਾਂ ਨੂੰ ਗਲਤ ਪਾਸੇ ਲਾ ਕੇ ਖੂਨੀ ਸੰਘਰਸ਼ ਕਰਾਉਣਾ ਚਾਹੁੰਦੇ ਨੇ ਉਹ।
ਤਾਂ ਇਹ ਸਨ ਪਿੰਡ Sekha ਦੇ ਸਰਪੰਚ ਸਾਹਿਬ ਪਿੰਦਰ ਜੀ, ਜਿਨ੍ਹਾਂ ਦਾ ਕਹਿਣਾ ਕਿ ਸਿਰਫ ਇੱਕ ਰੰਗਤ ਦਿੱਤੀ ਜਾ ਰਹੀ ਹੈ। ਉਹਨਾਂ ਨੇ ਆਪਣੇ ਉੱਤੇ ਲੱਗੇ ਹੋਏ ਇਲਜ਼ਾਮਾਂ ਨੂੰ ਜਿਹੜਾ ਸਿਰੇ ਤੋਂ ਨਕਾਰ ਦਿੱਤਾ। ਕਿਹਾ ਗਿਆ ਵੀ ਜਿਹੜਾ ਇਹ ਭਾਈਚਾਰਾ, ਇਹ ਵੀ ਸਾਡਾ ਹੀ ਭਾਈਚਾਰਾ ਹੈ। ਫਿਲਹਾਲ ਕੁਛ ਕੁ ਬੰਦੇ ਨੇ ਜਿਹੜੇ ਪਿੰਡ ਦੀ ਤਰੱਕੀ ਦੇ ਵਿੱਚ ਰੋੜਾ ਬਣਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕਰ ਰਹੇ ਆ। ਕਿਤੇ ਨਾ ਕਿਤੇ ਨਕਾਰਿਆ ਹੈ ਸਾਫ਼-ਸਾਫ਼ ਆਪਣੇ ਉੱਤੇ ਲੱਗੇ ਹੋਏ ਦੋਸ਼ਾਂ ਨੂੰ। ਹੁਣ ਲੋੜ ਹੈ ਪਿੰਡ ਦੇ ਵਿੱਚ ਏਕੇ ਨੂੰ ਇਸੇ ਤਰ੍ਹਾਂ ਬਰਕਰਾਰ ਰੱਖਣ ਦੀ। ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਇਸ ਪਿੰਡ ਦਾ ਜਿਹੜਾ ਭਾਈਚਾਰਾ ਇਸੇ ਤਰ੍ਹਾਂ ਬਰਕਰਾਰ ਰਹਿੰਦਾ ਹੈ ਜਾਂ ਫਿਰ ਨਹੀਂ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ।